ਤੇ ਵੀਰ ਜੀ, ਕੀ ਨਾਮ ਤੁਹਾਡਾ?
ਕੁਲਦੀਪ ਸਿੰਘ।
ਕਿਹੜਾ ਪਿੰਡ ਜੇ?
ਰਾਣੀਵਾਲਾ।
ਕੁਲਦੀਪ ਸਿੰਘ ਜੀ, ਕੀ ਝਗੜਾ ਕਾਹਦਾ ਹੋਇਆ ਜਿਹੜਾ?
ਇਹ ਝਗੜਾ ਕੀ ਹੋਣਾ ਸੀ, ਬੰਬੀ ਤੇ ਪਾਣੀ ਲਾਇਆ ਸੀ। ਉੱਥੇ ਹਾਂ ਤੇ ਸੇਵਕ ਸਿੰਘ ਆਇਆ, ਗੁਰਸੇਵਕ ਸਿੰਘ, ਗਾਲੀ ਗਲੋਚ ਲੱਗ ਪਿਆ ਕਰਨਾ ਤੇ ਉਹ ਨਾਲ ਹੀ ਹਰਦੀਪ ਸਿੰਘ ਤੇ ਦਾਤਰੀ ਨਾਲ ਲਾਲਾ ਲਾਲਾ ਕਰਦਾ ਉਹ ਵੀ ਆ ਗਿਆ। ਇੱਕ ਗੁਰਕਰਨ ਸਿੰਘ ਗੁਰਦਾਰੇ, ਉਹ ਵੀ ਕਿਰਪਾਨ ਲੈ ਕੇ ਆ ਗਿਆ। ਨਾਲ ਮੇਜਰ ਸਿੰਘ ਹੀ, ਹੋਰ ਵੀ ਨਾਲ ਸਾਰਜ ਸਿੰਘ ਹੀ, ਉਹ ਜਿਹੜੇ ਨਾਲ ਆ ਗਏ ਆ, ਉਹ ਆ ਕੇ ਤੇ ਸਿੱਧਾ ਗਲ ਹੀ ਪੈ ਗਿਆ। ਤੇ ਸਾਡੇ ਕੋਲ ਕੱਖ ਵੀ ਨਹੀਂ, ਅਸੀਂ ਤਾਂ ਆਪਦੇ ਕੰਮ ਕਾਰ ਲੱਗੇ ਹਾਂ ਤਾਂ ਸਾਡੇ ਸੱਟਾਂ ਲੱਗ ਗਈਆਂ, ਆਹ ਲੱਗੀ ਆ, ਸੱਟ ਲੱਗੀ।
ਕੀ ਵਜ੍ਹਾ ਹੈ, ਰੰਜਿਸ਼ ਕੀ ਹੈ?
ਰੰਜਿਸ਼ ਪਤਾ ਨਹੀਂ, ਖਾਲੀ ਦੀ ਰੰਜਿਸ਼ ਹੁਣ ਇਹੋ ਹੀ ਰੱਖੀ ਆ, ਸਾਡੇ ਨਾਲ ਤੇ ਕੋਈ ਰੰਜਿਸ਼ ਨਹੀਂ। ਖਾਲੀ ਲਾਗੇ ਵਾਹ ਦਿੰਦੇ ਸੀ, ਲਾਗੇ ਆਪਣਾ ਫਰੈਂਡ ਹੀ, ਉਹਦੀ ਖਾਲੀ ਵਾਹ ਦਿੰਦੇ ਸੀ। ਤੇ ਉਹ ਖਾਲੀ ਦਾ ਹੀ ਰੱਖਿਆ ਨਾ ਜ਼ਿਆਦਾ ਮੇਨ ਮੁੱਦਾ ਵੀ ਖਾਲੀ ਵਾਹ ਦਿੰਦੇ ਸੀ, ਪਾਉਣ ਨੂੰ ਆਹਨੇ ਹਾਂ ਤੇ ਅੱਗੋਂ ਸਗੋਂ ਵੀ ਪੁੱਠਾ ਬੋਲਦੇ। ਹੋਰ ਕੋਈ ਸਾਡੀ ਰੰਜਿਸ਼ ਨਹੀਂ ਉਹਨਾਂ।
ਜਿਹੜਾ ਰੌਲਾ ਜਿਹਾ ਪਿਆ ਵਾ ਵੀ ਆਪਣਾ ਆਮ ਆਦਮੀ ਪਾਰਟੀ ਬੰਦੇ ਆਪਣਾ ਚੋਣ ਪ੍ਰਚਾਰ ਕਰਦੇ ਪਏ ਤੇ ਉਧਰੋਂ ਅੰਮ੍ਰਿਤਪਾਲ ਦੇ ਬੰਦੇ ਚੋਣ ਪ੍ਰਚਾਰ ਕਰਦੇ ਪਏ, ਉਹਨਾਂ 'ਚ ਆਪਸ ਵਿੱਚ ਤਕਰਾਰ ਹੋਇਆ।
ਨਹੀਂ, ਕੋਈ ਗੱਲ ਨਹੀਂ? ਨਹੀਂ, ਕੋਈ, ਇਹ ਸਭ ਝੂਠ ਆ ਜੀ, ਸਭ ਝੂਠ ਆ। ਕੋਈ ਗੱਲ ਨਹੀਂ ਏਦਾਂ ਦੀ ਹੋਈ, ਕੋਈ ਚੱਕਰ ਨਹੀਂ ਸਾਡੇ ਪਿੰਡ, ਵੈਸੇ ਵੀ ਕਿਤੇ ਵੀ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਹੈਗੀ ਕੋਈ।
ਹੁਣ ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ ਆ?
ਅਸੀਂ ਦੋ ਜਣੇ ਜ਼ਖਮੀ ਹਾਂ।
ਤੇ ਜਿਹੜੇ ਉਹ ਬੰਦੇ ਜ਼ਖਮੀ, ਉਹਨਾਂ ਦੇ ਕਿੱਦਾਂ, ਕਿਰਪਾਨਾਂ ਕਿੱਦਾਂ ਵੱਜੀਆਂ ਉਹਨਾਂ ਦੇ?
ਵੀ ਪਤਾ ਨਹੀਂ, ਆਪੇ ਲਾਈਆਂ ਸੀ, ਸਾਡੇ ਕੋਲ ਤੇ ਹੈਗਾ ਹਥਿਆਰ ਹੀ ਕੋਈ ਨਹੀਂ ਸਾਡੇ ਕੋਲ, ਤੇ ਸਾਡੇ ਕੋਲ ਕਾਹਦੀਆਂ ਹੀ ਲਾਉਣੀਆਂ ਸੱਟਾਂ।
ਉਹ ਕਿਤੇ ਉਂਗਲ ਉਂਗਲ ਵੱਢੀ ਗਈ?
ਵੱਢੀ ਗਈ ਆਪੇ ਕਿ ਜਦੋਂ ਕਿਤੇ ਮਾਰਦੇ ਕਿਤੇ ਆਪਸ ਵਿੱਚ ਇੱਕ ਹੈ ਜ਼ਿਆਦੇ ਜਾਣੇ ਅੱਗੇ ਹੋ ਗਏ, ਕਿਤੇ ਮਾਰਦੇ ਮਰਾਉਂਦੇ ਕੋਈ ਅੱਗੇ ਆ ਗਿਆ, ਉਹਦੇ ਵੱਜ ਗਈ ਆ। ਸਾਡੇ ਕੋਲ ਤਾਂ ਹੈਗਾ ਕੱਖ ਨਹੀਂ, ਅਸੀਂ ਕੀ ਮਾਰਨੀ ਆ?
ਅੱਛਾ ਸਰ।
ਨਹੀਂ, ਸਾਡੇ ਕੋਲ ਕੱਖ ਨਹੀਂ, ਇਹਦਾ ਤੇ ਕੰਮ ਲੱਗੇ ਆ।
ਇਸ ਸੰਬੰਧੀ ਕੋਈ ਥਾਣੇ ਪੁਲਿਸ ਤੋਂ ਕੋਈ ਆਈ, ਕੋਈ ਗੱਲਬਾਤ ਕੀਤੀ?
ਨਹੀਂ, ਅਜੇ ਤੇ ਏਦਾਂ ਵੇਖੋ ਕੀ ਹੁਣ ਹੁੰਦਾ ਵਾ, ਇੱਥੇ ਦਾਖਲ ਹੋਏ ਆ, ਟ੍ਰੀਟਮੈਂਟ ਕਰਾਉਂਦੇ ਆ। ਦਰਖਾਸਤ ਦਿੱਤੀ ਆ।
ਕੀ ਮੰਗ ਕਰਦੇ, ਕੀ ਹੁੰਦੇ?
ਮੰਗ ਇਹੋ ਇਨਸਾਫ ਹੀ ਹੋਵੇ, ਜੋ ਸਹੀ ਹੋਵੇ ਉਹ ਦੋਸ਼ੀਆਂ ਤੇ ਕਾਰਵਾਈ ਹੋਵੇ।
ਮੇਰਾ ਨਾਮ ਗੁਰਬਾਜ ਸਿੰਘ ਆ, ਪਿੰਡ ਰਾਣੀਵਾਲਾ। ਮੈਂ ਤੇ ਅਚਾਨਕ ਹੀ ਕੋਈ ਤਕਰੀਬਨ 8 ਕੁ ਵਜੇ ਦਾ ਟਾਈਮ ਸੀ, ਗੁਰਦੁਆਰਾ ਸਾਹਿਬ ਆ ਗੋਬਿੰਦਗੜ੍ਹ ਸਾਹਿਬ ਸ਼ਹੀਦਾਂ ਸਿੰਘਾਂ ਦਾ, ਉੱਥੇ ਜਾ ਰਿਹਾ ਸੀ ਮੱਥਾ ਟੇਕਣ। ਜਦੋਂ ਮੈਂ ਮੱਥਾ ਟੇਕਣ ਜਾ ਰਿਹਾ ਤੇ ਅਗਲੇ ਬੰਨੇ ਵੇਖਿਆ ਕਿ ਕੁਝ ਬੰਦੇ ਇਕੱਠੇ ਹੋਏ ਆ ਤੇ ਕੋਈ ਲੜਾਈ ਹੋਣ ਡਈ ਹੈ। ਤੇ ਮੈਨੂੰ ਦੂਰੋਂ ਨਹੀਂ ਦਿਖੇ ਕਿ ਉਹ ਬੰਦੇ ਕੌਣ ਆ। ਮੈਂ ਤੇ ਅਚਾਨਕ ਚੱਲ ਗਿਆ ਮੱਥਾ ਟੇਕਣ ਤੇ ਜਦੋਂ ਮੈਂ ਜਾ ਕੇ ਲਾਗੇ ਗਿਆ ਵਾਂ ਤੇ ਇੱਕਦਮ ਹੀ ਮਤਲਬ ਉਹਨਾਂ ਨੇ ਆਣ ਕੇ ਮੇਰੇ ਤੇ ਹਮਲਾ ਕਰਤਾ। ਜਦੋਂ ਕਿ ਮੈਂ ਉਹਨਾਂ ਨੂੰ ਬਿਲਕੁਲ ਲਾਗੇ ਜਾ ਕੇ ਵੇਖਿਆ ਕਿ ਉਹ ਮੇਰੀ ਇੱਕ ਵਿਰੋਧੀ ਪਾਰਟੀ, ਉਹਨਾਂ ਨਾਲ ਮੇਰਾ ਨੰਬਰਦਾਰੀ ਦਾ ਕੇਸ ਚੱਲਦਾ ਪਿਆ ਹੈ।
ਠੀਕ ਆ, ਉਹ ਮੇਰੇ ਨਾਲ ਉਸ ਚੀਜ਼ ਦੀ ਕੁੜੱਤਣ ਰੱਖਦੇ ਸੀ। ਇਸ ਕਰਕੇ ਉਹਨਾਂ ਦੇ ਵਿੱਚ ਇੱਕ ਹੈਗਾ ਸੀ ਹਰਜੀਤ ਸਿੰਘ ਸੀ, ਇਕਬਾਲ ਸਿੰਘ ਦਾ ਲੜਕਾ ਸੀ, ਤੇ ਇੱਕ ਗੁਰਪ੍ਰੀਤ ਸਿੰਘ ਗੋਪੀ ਸੀ, ਤੇ ਇੱਕ ਹੈਗਾ ਸੀ ਸ਼ਰਨਦੀਪ ਸਿੰਘ ਸੀ ਹਰਪਾਲ ਸਿੰਘ ਦਾ। ਤੇ ਤਕਰੀਬਨ ਹੋਰ ਕੋਈ ਆਪਾਂ ਕਹਿ ਸਕਦੇ ਹਾਂ 8-9 ਜਾਣਿਆਂ ਨੂੰ ਤੇ ਮੈਂ ਪਛਾਣਦਾ ਵਾਂ, ਤੇ ਜਿਹਦੇ ਵਿੱਚੋਂ ਬਾਕੀ 8-9 ਜਿਹੜੇ ਅਣਪਛਾਤੇ ਸੀ, ਜਿਨ੍ਹਾਂ ਨੂੰ ਮੈਂ ਨਹੀਂ ਪਛਾਣ ਸਕਿਆ। ਜਦੋਂ ਇਹਨਾਂ ਮੇਰੇ ਤੇ ਹਮਲਾ ਕਰਤਾ, ਆਣ ਕੇ ਮੇਰੀ ਬਾਂਹ ਤੇ ਡਾਂਗ ਮਾਰੀ ਆ, ਬਾਂਹ ਮੇਰੀ ਟੁੱਟ ਗਈ ਆ। ਬਾਅਦ ਚ ਸਿਰ ਤੇ ਵਾਰ ਕੀਤਾ ਵਾ ਡਾਂਗ ਨਾਲ, ਮੈਂ ਬੇਹੋਸ਼ ਹੋ ਕੇ ਡਿੱਗ ਪਿਆ। ਫਿਰ ਇਹਨਾਂ ਨੇ ਉੱਤੋਂ ਆਪਣੀਆਂ ਡਾਂਗਾਂ ਮਾਰਦੇ ਰਹੇ ਆ। ਮਤਲਬ ਦੂਰੋਂ ਮੈਂ ਇੱਕ ਵਾਰੀ ਵੇਖ ਲਿਆ ਵੀ ਬੰਦੇ ਆ, ਜਾਂ ਬੈਸਬਾਲ ਦਾ ਮੈਨੂੰ ਪਹਿਲਾਂ ਪਤਾ ਲੱਗਾ ਵੀ ਇੱਕ ਨੇ ਆਣ ਕੇ ਬੈਸਬਾਲ ਮਾਰਿਆ ਮੇਰੇ। ਤੇ ਬਾਅਦ 'ਚੋਂ ਫਿਰ ਜਦੋਂ ਸਿਰ ਦੇ ਡਾਂਗ ਵੱਜ ਗਈ ਤੇ ਮੈਂ ਬੇਹੋਸ਼ ਹੋ ਗਿਆ। ਫਿਰ ਉੱਥੇ ਲਾਗੇ ਸੰਗਤ ਨੂੰ ਪਤਾ ਲੱਗਾ ਤੇ ਉੱਥੇ ਇੱਕ ਹੈਗਾ ਸੀ ਆਪਣੇ ਦੋਜੀ ਸਾਹਿਬ ਸੀ, ਉਹਨੇ ਆਣ ਕੇ ਮੈਨੂੰ ਚੁੱਕਿਆ, ਚੁੱਕ ਕੇ ਫਿਰ ਮੈਨੂੰ ਪਿੰਡ ਲਿਆਂਦਾ। ਪਿੰਡੋਂ ਫਿਰ ਅਸੀਂ ਜਿਹੜਾ ਵਾ ਹਸਪੀਟਲ ਸਰਹਾਲੀ ਆਏ ਹਾਂ। ਫਿਰ ਸਰਹਾਲੀ ਤੋਂ ਸਾਨੂੰ ਜਿਹੜਾ ਰੈਫਰ ਹੈ, ਇੱਥੇ ਬਾਂਹ ਟੁੱਟਣ ਕਾਰਨ ਉੱਥੇ ਆਪਰੇਟ ਨਹੀਂ ਕਰ ਸਕਦੇ, ਉਹਨਾਂ ਨੇ ਫਿਰ ਸਾਨੂੰ ਇੱਥੇ ਭੇਜਤਾ। ਕੱਲ੍ਹ ਅਸੀਂ ਆਪਣੇ ਕੁਝ ਸਾਥੀਆਂ ਨੂੰ ਭੇਜਿਆ ਸੀ ਆਪਣੀ ਦਰਖਾਸਤ ਲਿਖ ਕੇ ਚੋਹਲਾ ਸਾਹਿਬ ਥਾਣੇ। ਹੁਣ ਵੇਖਦੇ ਹਾਂ ਕਿ ਪੁਲਿਸ ਜਿਹੜੀ ਆ ਉਹ ਕੀ ਕਾਰਵਾਈ ਕਰਦੀ। ਅਸੀਂ ਤੇ ਕਹਿੰਦੇ ਹਾਂ ਵੀ ਜਿਹੜੀ ਇਹ ਨਜਾਇਜ਼ ਸਾਡੇ ਨਾਲ ਹੋਈ ਆ, ਇਹਦੀ ਕਾਰਵਾਈ ਉਹਨਾਂ ਤੇ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਫਰਜ਼ ਨਹੀਂ ਸੀ। ਮੈਂ ਤੇ ਇੱਕ ਗੁਰਦੁਆਰੇ ਜਾਣ ਡਿਆ ਤੇ ਗੁਰਦੁਆਰੇ ਜਾਂਦੇ ਨੂੰ ਮੇਰੇ ਗਲ ਪੈ ਗਈ ਆ। ਨਾ ਮੇਰੇ ਕੋਲ ਕੋਈ ਹਥਿਆਰ, ਨਾ ਕੋਈ ਸੰਦ, ਕੁਛ ਵੀ ਨਹੀਂ।
ਇਹਦੇ ਉਹਨਾਂ ਸੱਟਾਂ ਲੱਗੀਆਂ, ਉਹ ਫਿਰ ਕਿੱਦਾਂ ਲੱਗੀਆਂ ਉਹਨਾਂ ਦੇ?
ਅਜੀ ਵੇਖੋ, ਮੈਂ ਜਦੋਂ ਗਿਆ ਵਾਂ ਨਾ, ਉਦੋਂ ਕਿਸੇ ਦੇ ਸੱਟ ਨਹੀਂ ਸੀ ਲੱਗੀ, ਬਿਲਕੁਲ ਸਹੀ ਸਲਾਮਤ ਆਣ ਕੇ ਉਹ ਮੇਰੇ ਗਲ ਪਏ ਆ, ਨਾ ਮੇਰੇ ਕੋਲ ਕੋਈ ਸੰਦ ਸੀ। ਬਾਅਦ 'ਚ ਜਦੋਂ ਸੰਗਤਾਂ ਨੇ ਰੌਲਾ ਪਾਇਆ ਵੀ ਬੰਦੇ ਮਾਰਤੇ ਮਾਰਤੇ, ਤੇ ਉਹ ਫਿਰ ਉੱਥੋਂ ਭੱਜ ਗਏ ਆ। ਹੁਣ ਉਹ ਨਹੀਂ ਪਤਾ ਵੀ ਉਹਨਾਂ ਨੇ ਸੱਟਾਂ ਕਿੱਥੋਂ ਲਵਾਈਆਂ, ਕਿਸੇ ਡਾਕਟਰ ਕੋਲੋਂ ਲਵਾਈਆਂ ਜਾਂ ਉਹਨਾਂ ਨੇ ਕਿਤੇ ਆਪ ਲਾਈਆਂ। ਸਾਡੇ ਤੇ ਝੂਠੀ ਕਾਰਵਾਈ ਕਿ ਹੁਣ ਇਹਨਾਂ ਦੇ ਸੱਟਾਂ ਲੱਗ ਗਈਆਂ ਵਾ, ਕਿਉਂਕਿ ਮੇਰੀ ਤੇ ਬਾਂਹ ਟੁੱਟ ਗਈ, ਕੁਝ ਮੇਰਾ ਇਹਨਾਂ ਡਾਂਗਾਂ ਡੂੰਗਾ ਮਾਰੀਆਂ, ਉਹ ਲਾਸ਼ਾਂ, ਸਿਰ 'ਚ ਸੱਟ ਆ।
ਜਿਹੜਾ ਨਸ਼ੇ ਨੁਸ਼ੇ ਦੀ ਗੱਲ ਕਰਦੇ ਵੀ ਨਸ਼ਾ ਵੇਚਦੇ ਆ, ਸਮੈਕ ਵੇਚਦੇ, ਇਹਨਾਂ ਤੇ ਵੀ ਪਰਚੇ ਦਰਜ, ਕਿਹੋ ਜਿਹੀ ਕੋਈ ਗੱਲਬਾਤ?
ਹੈ ਵੇਖੋ ਜੀ, ਜੇ ਤੇ ਪਰਚਾ ਸਾਡੇ ਤੇ ਪਹਿਲਾਂ ਕੋਈ ਦਰਜ ਆ ਤੇ ਸਾਨੂੰ ਵਿਖਾ ਦੇਣ ਵੀ ਇਹਨਾਂ ਦੇ ਉੱਤੇ ਪਰਚਾ ਕੋਈ ਦਰਜ ਆ, ਤੇ ਜਾਂ ਫਿਰ ਪਿੰਡ ਦੇ ਵਿੱਚ ਇਨਕੁਆਇਰੀ ਕਰ ਲੈਣ ਕਿ ਅਸੀਂ ਨਸ਼ਾ ਵੇਚਦੇ ਆ ਕਿ ਜਾਂ ਉਹ ਵੇਚਣ ਡਏ ਆ।
ਕੋਈ ਵੋਟਾਂ ਦਾ ਚੱਕਰ ਨਹੀਂ ਹੈਗਾ ਵੀ ਕੋਈ
ਨਹੀਂ ਵੀਰ ਜੀ, ਵੋਟਾਂ ਨਾਲ ਤੇ ਆਪਣਾ ਕੋਈ ਮਸਲਾ ਹੀ ਨਹੀਂ ਨਾ।
ਕਰਕੇ ਵੀ ਬੂਥ ਨਹੀਂ ਲੱਗਣ ਦੇਣਾ ਜਾਂ ਇਹੋ ਜਿਹੀ ਕੋਈ
ਨਾ ਜੀ ਨਾ ਨਾ, ਵੋਟਾਂ ਦਾ ਕੋਈ ਮਸਲਾ ਨਹੀਂ ਇਹਦੇ ਵਿੱਚ ਹੈਗਾ।
ਮੰਗ ਕਰਦੇ ਕਿਹਨੂੰ ਚਾਹੀਦਾ?
ਮੰਗ ਮੈਂ ਇਹੀ ਕਰਦਾ ਪ੍ਰਸ਼ਾਸਨ ਕੋਲੋਂ ਕਿ ਜਿਹੜਾ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਕਿ ਗੁਰਦੁਆਰੇ ਜਾਂਦੇ ਤੇ ਮੇਰੇ ਗਲ ਪੈ ਕੇ ਸੱਟਾਂ ਲਾ ਦਿੱਤੀਆਂ, ਇਹਦਾ ਕੋਈ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ, ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਦਲਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਰਾਣੀਵਾਲਾ ਜੀ।
ਕੀ ਜਿਹੜਾ ਝਗੜਾ ਕਾਹਦਾ ਹੋਇਆ ਜੀ?
ਝਗੜਾ ਜੀ ਸਾਡਾ ਤੇ ਵੈਸੇ ਜਿਹਨਾਂ ਸੱਟਾਂ ਲਾਈਆਂ, ਸਾਡਾ ਤਾਂ ਪਹਿਲੋਂ ਰੰਜਿਸ਼ ਸੀ। ਅੱਛਾ। ਤੇ ਬਾਕੀ ਕੁਝ ਵੋਟਾਂ ਪਾਟਾਂ ਨੂੰ ਲੈ ਕੇ ਕਰਦੇ ਸੀ ਗੱਲ, ਰਾਹ ਰਸਤੇ ਵਿੱਚ ਲੜਾਈ ਹੋ ਰਹੀ ਸੀ। ਤੇ ਗੁਰਸੇਵਕ ਸਿੰਘ ਦੇ ਨਾਲ ਖਾੜੇ ਦਾ ਝਗੜਾ ਇਹਨਾਂ ਦੇ ਨਾਲ ਅਸੀਂ ਕਰਦੇ ਕਰਦੇ ਖਲੋਤੇ, ਇਹ ਸਾਡੇ ਗਲ ਪੈ ਗਏ। ਅੰਮ੍ਰਿਤਪਾਲ ਦੇ ਬੰਦੇ ਸਾਡੇ ਨਾਲ ਵੋਟਾਂ ਤੋਂ ਰੰਜਿਸ਼ ਚੱਲਣ ਦੀ ਇਹਨਾਂ ਦੇ ਨਾਲ। ਅੱਛਾ। ਅਸੀਂ ਆਮ ਆਦਮੀ ਪਾਰਟੀ ਦੇ ਕਰਕੇ ਇਹਨਾਂ ਨੇ ਸਾਨੂੰ ਧਮਕੀਆਂ ਧਮਕੀਆਂ ਦਿੱਤੀਆਂ ਦੋ ਚਾਰ ਵਾਰ ਤੇ ਗਲਤ ਸ਼ਬਦਾਵਲੀਆਂ ਬੜੀ ਵਾਰ ਬੋਲਦੇ ਰਹੇ, ਪਰ ਅਸੀਂ ਝਗੜਾ ਹੀ ਕਰਦੇ ਰਹੇ।
ਪੈਲੀ ਦਾ ਕੀ ਝਗੜਾ ਤੁਹਾਡੀ?
ਪੈਲੀ ਦਾ ਸਾਡਾ ਕੋਈ ਝਗੜਾ ਨਹੀਂ ਜੀ।
ਖਾਲ ਪਾਉਣ ਦਾ?
ਹਾਂ ਜੀ, ਨਾ, ਸਾਡਾ ਕੋਈ ਝਗੜਾ ਨਹੀਂ ਪੈਲੀ ਦਾ।
ਤੇ ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਦੋ ਬੰਦੇ ਜ਼ਖਮੀ ਆ ਜੀ।
ਉਹਨਾਂ ਨੂੰ ਵੀ ਜ਼ਖਮੀ ਹੋਇਆ ਕੋਈ ਬੰਦਾ?
ਨਹੀਂ, ਉਹਨਾਂ ਦੇ ਕੋਈ ਸੱਟ ਲੱਗੀ ਜੀ।
ਅੱਛਾ, ਉਹਨਾਂ ਸਾਡੇ ਕੋਈ?
ਹਾਂ ਜੀ, ਉਹ ਸੱਟਾਂ ਲਾ ਕੇ ਤੇਜ਼ ਹਥਿਆਰ ਨਾਲ ਭੱਜਣ ਦੀ ਕੀਤੀ ਉਹਨਾਂ ਨੇ।
ਤੁਹਾਡਾ ਕਿਹੜਾ ਜ਼ਖਮੀ ਹੋਇਆ ਬੰਦਾ ਨਾਲ ਹੋਰ?
ਸਾਡਾ ਇੱਕ ਚਾਚੇ ਦਾ ਪੁੱਤ ਹਰਜੀਤ ਸਿੰਘ ਸੋਨੂੰ।
ਅੱਛਾ।
ਹਾਂਜੀ, ਉਹ ਅਮਨਦੀਪ ਹਸਪਤਾਲ ਆ।
ਤੇ ਤੁਹਾਡੇ ਕਿੱਥੇ ਸੱਟ ਲੱਗੀਆਂ?
ਮੇਰੇ ਸਿਰ ਤੇ ਸੱਟ ਹੈ ਜੀ।
ਅੱਛਾ, ਤੇ ਦਰਖਾਸਤ ਦਿੱਤੀ ਕੋਈ ਥਾਣੇ ਕੋਈ?
ਦਿੱਤੀ, ਚੋਲੇ ਸਾਹਿਬ ਦਾ ਥਾਣੇ ਦਰਖਾਸਤ ਦਿੱਤੀ ਹੈ ਜੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਜੀ ਵੇਖੋ ਜੀ, ਪੁਲਿਸ ਕਾਨੂੰਨੀ ਕਾਰਵਾਈ ਬਣਦੀ ਕਰੂਗੀ ਜੀ।
ਇਹ ਜਿਹੜਾ ਜਿਹੜਾ ਝਗੜਾ ਹੈਗਾ ਵਾ, ਇਹ ਮਤਲਬ ਵੋਟਾਂ ਹੀ ਕਰਕੇ ਹੋਇਆ ਵਾ ਕਿ ਜਾਂ
ਨਹੀਂ ਜੀ, ਵੋਟਾਂ ਦਾ ਕਰਕੇ, ਵੋਟਾਂ ਦਾ ਕਰਕੇ।
ਪਏ ਦਾ ਵੀ ਝਗੜਾ ਚੱਲਦਾ?
ਜੀ, ਪਏ ਦਾ ਝਗੜਾ ਹੈ, ਪਏ ਝਗੜਾ ਤੇ ਉਹਨਾਂ ਦਾ ਚੱਲਦਾ, ਸਾਡੇ ਨਾਲ ਕੋਈ ਚੱਲਦਾ ਹੀ ਨਹੀਂ ਜੀ। ਸਾਡੇ ਨਾਲ ਕੋਈ ਚੱਲਦਾ ਪਿਆ।
ਤੇ ਜਿਹੜਾ ਗੁਰਬਾਜ ਸਿੰਘ ਆ, ਉਹ ਕਹਿੰਦਾ ਵੀ ਕੋਈ ਨੰਬਰਦਾਰੀ ਕੋਈ ਪੁਰਾਣੀ ਚੱਲਦਾ ਝਗੜਾ ਚੱਲਦਾ, ਉਹਦੀ ਕੋਈ ਇਹੋ ਜਿਹੀ ਗੱਲ ਨਹੀਂ?
ਨਹੀਂ, ਨਹੀਂ, ਉਹ ਹੋਊਗੀ ਤੇ ਕੋਈ ਨੰਬਰ ਤੇ ਚੱਲਦੀ ਹੋਊਗੀ ਤੇ ਚੱਲਦੀ ਹੋਊਗੀ, ਪਰ ਹੁਣ ਹਾਲ ਦੀ ਘੜੀ ਕੋਈ ਚੀਜ਼ ਝਗੜਾ ਚੱਲਦਾ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਕਿਹਨੂੰ ਦੇਦਾ?
ਹਾਂਜੀ।
ਤੁਸੀਂ ਕੀ ਮੰਗ ਕਰਦੇ ਕਿਹਨੂੰ ਦੇਦਾ?
ਅਸੀਂ ਤੇ ਮੰਗ ਕਰਦੇ ਹਾਂ ਜੀ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਹੈ ਉਹਨਾਂ ਦੇ ਪ੍ਰਸ਼ਾਸਨ ਵੱਲੋਂ।
ਉਹ ਕਹਿੰਦੇ ਆ ਵੀ ਸਾਡੀ ਗੱਲ ਕੋਈ ਪਈ ਨਹੀਂ, ਕੋਈ ਏਦਾਂ ਦੀ ਗੱਲ ਹੈ।
ਉਹ ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਉਹਦਾ ਕਹਿਣਾ ਹੈ ਕਿ
ਹਾਂਜੀ।
ਤੁਸੀਂ ਕੀ ਮੰਗ ਕਰਦੇ ਕਿਹਨੂੰ ਦੇਦਾ?
ਅਸੀਂ ਤੇ ਮੰਗ ਕਰਦੇ ਹਾਂ ਜੀ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਹੈ ਉਹਨਾਂ ਦੇ ਪ੍ਰਸ਼ਾਸਨ ਵੱਲੋਂ।
ਉਹ ਕਹਿੰਦੇ ਆ ਵੀ ਸਾਡੀ ਗੱਲ ਕੋਈ ਪਈ ਨਹੀਂ, ਕੋਈ ਏਦਾਂ ਦੀ ਗੱਲ ਹੈ।
ਉਹ ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਉਹਦਾ ਕਹਿਣਾ ਹੈ ਕਿ ਮੈਂ ਗੁਰਦੁਆਰਾ ਸਾਹਿਬ ਗਿਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਫਿਰ
ਨਹੀਂ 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 ਨਹੀਂ, ਗੁਰਦੁਆਰੇ ਸਾਹਿਬ ਤੇ ਸਾਡੀ ਗੱਲ ਨਹੀਂ ਕੋਈ, ਤੇ ਰਾਹ 'ਚ ਝਗੜਾ ਸਾਡਾ ਹੋ ਗਿਆ ਤੇ।
ਗੁਰਦੁਆਰੇ 'ਚ ਸੀਸੀਟੀਵੀ ਕੈਮਰੇ ਲੱਗੇ ਆ?
ਹਾਂਜੀ ਹਾਂਜੀ, ਸੀਟਿੰਗ ਕਰਨ ਲੱਗੇ।
ਕੈਮਰੇ ਲੱਗੇ ਲੱਗੇ ਆ ਗੁਰਦੁਆਰੇ ਸਾਹਿਬ ਦੇ ਵਿੱਚ, ਉਹਨਾਂ ਦੇ ਵਿੱਚ ਘਟਨਾ ਆਈ ਹੋਏਗੀ?
ਨਹੀਂ ਜੀ, ਰੁੱਖਾਂ ਦੇ ਉੱਲੇ ਹੋ ਸਕਦਾ ਆਈ ਹੋਵੇ, ਨਾ ਵੀ ਆਈ ਹੋਵੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਦੀਪ ਸਿੰਘ ਰਾਜਨ ਬੇਨਤੀ ਕਰ ਰਿਹਾ ਜੀ।
ਹਾਂਜੀ।
ਸਰ, ਇੱਕ ਚੋਹਲਾ ਸਾਹਿਬ ਥਾਣੇ ਦੇ ਵਿੱਚ ਮੁਕੱਦਮਾ ਨੰਬਰ 36 ਦਰਜ ਹੋਇਆ ਜੀ ਅੱਜ।
ਕਦ?
ਹਾਂਜੀ, ਪਿੰਡ ਰਾਣੀਵਾਲਾ ਹੈ ਔਰ ਇਹ ਮਾਮਲਾ ਸਾਹਮਣੇ ਆ ਰਿਹਾ ਜੀ ਕਿ ਵੋਟਾਂ ਤੋਂ ਅੰਮ੍ਰਿਤਪਾਲ ਦੇ ਸਮੱਰਥਕਾਂ ਔਰ ਆਮ ਆਦਮੀ ਦੇ ਪਾਰਟੀ ਦੇ ਸਮੱਰਥਕਾਂ ਦੇ ਵਿੱਚ ਝਗੜਾ ਹੋਇਆ। ਇਹ ਕੀ ਪੂਰਾ ਮਾਮਲਾ ਸਰ?
ਨਹੀਂ ਨਹੀਂ, ਉਹ ਖਾਲ ਦਾ ਝਗੜਾ ਸੀ ਜੀ ਕੋਈ।
ਹਾਂਜੀ।
ਖਾਲ ਦੇ ਝਗੜੇ ਤੋਂ ਲੜਾਈ ਹੋਈ ਹੈ ਜੀ, ਉਹਦਾ ਪਰਚਾ ਦਰਜ ਹੋਇਆ।
ਅੱਛਾ ਜੀ, ਦੋਨਾਂ ਧਿਰਾਂ ਦੇ ਸੱਟਾਂ ਲੱਗੀਆਂ ਜੀ?
ਹਾਂਜੀ, ਦੋਵਾਂ ਤੇ ਲੱਗੀ ਹੈ।
ਤੇ ਸਰ, ਦੂਸਰੀ ਧਿਰ ਵੱਲੋਂ ਵੀ ਕੋਈ ਐਪਲੀਕੇਸ਼ਨ ਦਰਜ ਹੈ?
ਨਹੀਂ, ਇੱਕ ਧਿਰ ਵੱਲੋਂ ਦਰਜ ਹੋਈ ਹੈ, ਦੂਜੀ ਦਾ ਅਜੇ ਕੋਈ ਬਿਆਨ ਨਹੀਂ ਲਿਖਿਆ ਅਜੇ, ਉਹਨਾਂ ਨੇ ਕੋਈ ਸਾਨੂੰ ਬਿਆਨ ਨਹੀਂ ਦਿੱਤਾ।
ਠੀਕ ਹੈ ਜੀ।
ਤੇ ਜੋ ਵੀ ਹਾਲਾਤ ਹੋਏ, ਤਫਤੀਸ਼ ਉਹਦੀ ਚੱਲ ਰਹੀ ਹੈ, ਉਹਦੇ ਮੁਤਾਬਕ ਕਰ।
ਠੀਕ ਹੈ ਸਰ, ਧੰਨਵਾਦ ਜੀ।